ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਟੇ ਦੀਆਂ ਵੜੀਆਂ ਬਣਾਵਾਂਗੇ, ਬਹੁਤ ਵਧੀਆ। ਤੇ ਆਟਾ ਆਪਾਂ ਗੁੰਨ ਕੇ ਰੱਖਿਆ ਪਹਿਲਾਂ ਵੀ, ਸਵੇਰ ਦਾ ਹੀ ਗੁੰਨ ਕੇ ਰੱਖਿਆ ਹੋਇਆ ਫਰਿੱਜ 'ਚ। ਜੇ ਤਾਜ਼ਾ ਗੁੰਨੀਏ ਤਾਂ ਉਹ ਜਿਹੀਆਂ ਬਣਦੀਆਂ ਨਹੀਂ ਗੀਆਂ, ਨਿਕਲਦੀ ਨਹੀਂ ਗੁੱਦ ਜੀ ਵਿੱਚੋਂ। ਤੇ ਆਪਾਂ ਵਧੀਆ ਬਣਾਵਾਂਗੇ ਵੜੀਆਂ, ਤੇ ਆਪਾਂ ਊਂ ਵੀ ਖਾ ਸਕਦੇ ਆਂ ਤੇ ਸਬਜ਼ੀ ਵੀ ਬਣਾ ਸਕਦੇ ਆਂ ਜਦੋਂ ਮਰਜ਼ੀ। ਸਬਜ਼ੀ ਕਈ ਵਾਰ ਘਰੇ ਨਹੀਂ ਹੁੰਦੀ ਕੋਈ ਚੀਜ਼, ਸਬਜ਼ੀ ਸੁਬਜੀ, ਉਦੋਂ ਆਪਾਂ ਬਣਾ ਸਕਦੇ ਆਂ। ਤੇ ਬਣਾ ਕੇ ਆਪਾਂ ਨਾਲ ਦੀ ਨਾਲ ਵੀ ਖਾ ਸਕਦੇ ਆਂ। ਵਧੀਆ ਪਕੌੜਿਆਂ ਵਰਗੀਆਂ ਬਣਨਗੀਆਂ। ਚੰਗੀ ਤਰ੍ਹਾਂ ਆਪਾਂ ਇਹਦੀ ਗੁੱਦ ਵਿੱਚੋਂ ਕੱਢ ਲਾਂਗੇ ਗੁੱਦ। ਇਹ ਪਾਣੀ ਆਪਾਂ ਕੱਢ ਦਿਆਂਗੇ ਬਾਹਰ। ਹੁਣ ਹੋਰ ਪਾਵਾਂਗੇ। ਇਸ ਤਰ੍ਹਾਂ ਆਪਾਂ ਧੋਈ ਜਾਵਾਂਗੇ ਪਾਣੀ ਪਾ ਪਾ ਕੇ। ਜਦੋਂ ਚੰਗੀ ਤਰ੍ਹਾਂ ਗੁੱਦ ਨਿਕਲ ਆਈ, ਫਿਰ ਆਪਾਂ ਵੜੀਆਂ ਬਣਾਵਾਂਗੇ।
ਉਹ ਦੇਖੋ, ਗੁੱਦ ਨਿਕਲਦੀ ਆਉਂਦੀ ਹੈ। ਇਹਨੂੰ ਆਪਾਂ 8-10 ਵਾਰਾਂ ਧੋ ਲਾਂਗੇ ਇਸ ਤਰੀਕੇ ਨਾਲ। ਲਓ, ਆਪਣਾ ਆਟਾ ਧੋਤਾ ਗਿਆ। ਜਦੋਂ ਪਾਣੀ ਸਾਫ਼ ਹੋ ਜਾਏ ਇਸ ਤਰ੍ਹਾਂ, ਉਦੋਂ ਸਮਝੋ ਵੀ ਆਟਾ ਧੋਤਾ ਗਿਆ। ਇਸ ਤਰ੍ਹਾਂ ਬਣ ਗਿਆ। ਹੁਣ ਆਪਾਂ ਲੂਣ ਮਿਰਚ ਪਾਵਾਂਗੇ ਥੋੜਾ ਜਿਹਾ। ਤੇ ਆਪਾਂ ਪਹਿਲਾਂ ਵੀ ਬਣਾਈਆਂ ਸੀ, ਉਦੋਂ ਆਪਾਂ ਹੋਰ ਤਰੀਕੇ ਨਾਲ ਬਣਾਈਆਂ ਸੀ, ਉਦੋਂ ਲੂਣ ਮਿਰਚ ਪਾਇਆ ਸੀ ਕੱਲਾ ਮਾੜਾ ਮੋਟਾ। ਤੇ ਹੁਣ ਆਪਾਂ ਜਮੈਣ ਜਮੂਣ ਵੀ ਪਾਵਾਂਗੇ। ਲੂਣ ਹਿਸਾਬ ਨਾਲ ਪਾਵਾਂਗੇ। ਮਿਰਚ, ਜੀਰਾ, ਜਮੈਣ, ਕਾਲੀ ਮਿਰਚ। ਹੁਣ ਆਪਾਂ ਇਹਨੂੰ ਰਲਾ ਲਾਂਗੇ। ਹੁਣ ਚੰਗੀ ਤਰ੍ਹਾਂ ਆਪਾਂ ਰਲਾ ਲਿਆ ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿਆਂਗੇ ਤੇ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ।
ਹੁਣ ਆਪਾਂ ਤੇਲ ਪਾਵਾਂਗੇ। ਜਦ ਤੇਲ ਗਰਮ ਹੋ ਗਿਆ, ਫਿਰ ਆਪਾਂ ਵੜੀਆਂ ਪਾਵਾਂਗੇ ਵਿੱਚ। ਲਓ, ਆਪਣਾ ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਵੜੀਆਂ ਪਾਵਾਂਗੇ। ਸਾਰੀਆਂ ਪਾ ਦਿਆਂਗੇ ਆਪਾਂ। ਆਪਾਂ ਚੰਗੀ ਤਰ੍ਹਾਂ ਰਾੜ ਕੇ ਫਿਰ ਲਾਵਾਂਗੇ। ਲਓ, ਆਪਣੀਆਂ ਬੜੀਆਂ ਰੜ ਗਈਆਂ, ਹੁਣ ਆਪਾਂ ਕੱਢਾਂਗੇ। ਪਕੌੜੇ ਵਰਗੀਆਂ ਬਣ ਗਈਆਂ ਜਮਾਂ।
ਉੱਤੇ ਆਪਾਂ ਕਾਲਾ ਲੂਣ ਪਾਵਾਂਗੇ। ਆਪਾਂ ਇਸ ਤਰ੍ਹਾਂ ਵੀ ਖਾ ਸਕਦੇ ਆਂ ਤੇ ਆਪਾਂ ਸਬਜ਼ੀ ਵੀ ਬਣਾ ਸਕਦੇ ਆਂ। ਤੇ ਪਕੌੜਿਆਂ ਵਰਗੀਆਂ ਬਣ ਗਈਆਂ ਜਮਾਂ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।